ਉਹਦੇ ਬਾਰੇ ਦੇਖੋ, ਹੁਣ ਜਿਹੜੀ ਅਸਲੀ ਲੋੜ ਕਿਸਾਨਾਂ ਨੂੰ ਹੁਣ ਪੈਣੀ ਆ ਤੇ ਉਹਦੇ ਲਈ ਡੀਜ਼ਲ ਦੀ ਵੀ ਲੋੜ ਆ ਤੇ ਟਰੈਕ ਮਸ਼ੀਨਰੀ ਦੀ ਵੀ ਲੋੜ ਆ, ਕਿਉਂਕਿ ਉਹ ਐਤਕੀ ਫਸਲ ਤਾਂ ਉਹਨਾਂ ਦੀ ਉਹ ਪਹਿਲੀ ਖਰਾਬ ਹੋ ਗਈ, ਅਗਲੀ ਫਸਲ ਬੀਜਣ ਲਈ ਉਹਨਾਂ ਨੂੰ ਬਹੁਤ ਮੁਸ਼ੱਕਤ ਕਰਨੀ ਪੈਣੀ। ਤਾਂ ਹੁਣ ਅਸੀਂ ਉਹ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਨੇ, ਜਿਹੜੀਆਂ ਉਹਨਾਂ ਨੂੰ ਬੇਸਿਕ ਲੋੜਾਂ ਹੁਣ ਸ਼ੁਰੂ ਹੋਣੀਆਂ ਨੇ, ਅਸੀਂ ਉਹਨਾਂ ਲਈ ਜਾਵਾਂਗੇ ਪਿੰਡਾਂ ਦੇ ਵਿੱਚ। ਸਾਡੀਆਂ ਡਿਊਟੀਆਂ ਲੱਗ ਗਈਆਂ, ਸਾਨੂੰ ਪੰਜ ਪੰਜ ਦਸ ਦਸ ਪਿੰਡ ਦੇ ਆਲਰੇਡੀ ਪਾਰਟੀ ਵੱਲੋਂ ਅਲਾਟ ਹੋ ਚੁੱਕੇ ਨੇ ਤੇ ਅਸੀਂ ਜਾ ਕੇ ਉਹਨਾਂ ਦੀਆਂ ਮੁਸ਼ਕਲਾਂ, ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਉੱਥੇ ਲੋੜ ਹੋਈ, ਮੌਕੇ 'ਤੇ ਪਟਵਾਰੀਆਂ ਨੂੰ ਜੋ ਕਿ ਗਿਰਦਾਵਰੀਆਂ ਕਰਨੀਆਂ ਨੇ, ਸਪੈਸ਼ਲ ਗਿਰਦਾਵਰੀਆਂ ਦੇ ਹੁਕਮ ਮਾਨ ਸਾਹਿਬ ਨੇ ਕਰ ਦਿੱਤੇ ਆ।
ਕਿਸਾਨ ਵਿੰਗ ਦੀ ਮੀਟਿੰਗ ਹੈ ਜੀ, ਜਿਹਦੇ ਵਿੱਚ ਕਿਸਾਨਾਂ ਪ੍ਰਤੀ ਜੋ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇ ਸਕੀਏ, ਜੋ ਉਹਨਾਂ ਨੂੰ ਤਕੜਾ ਕਰ ਸਕੀਏ, ਉਹਦੇ ਸੰਦਰਭ 'ਚ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਆਏ ਹੋਏ ਹੜ੍ਹਾਂ ਦਾ ਜਾਇਜ਼ਾ ਲਿਆ ਜਾਊਗਾ। ਜਿੰਨੇ ਕਿਸਾਨਾਂ ਨੂੰ ਸਾਡੇ ਮਾਨ ਸਰਕਾਰ ਨੇ ਪਹਿਲਾਂ ਹੀ ਬਹੁਤ ਵਧੀਆ ਉਪਰਾਲਾ ਕੀਤਾ ਵੀ ਜਿਹੜੇ ਵੀ ਕਿਸਾਨ ਦੇ ਖੇਤ ਦੇ ਵਿੱਚ ਕੁਦਰਤੀ ਆਫਤ ਨਾਲ ਜੋ ਰੇਤ ਆਈ ਆ, ਕਿਸਾਨ ਨੂੰ ਅਧਿਕਾਰ ਦਿੱਤਾ ਕਿ ਆਪਣੀ ਰੇਤ ਖੇਤ ਦੇ ਵਿੱਚੋਂ ਚੱਕ ਕੇ ਵੇਚ ਸਕਦਾ, ਜਿਹਦੇ ਨਾਲ ਉਹਨਾਂ ਨੂੰ ਇੱਕ ਵਧੀਆ ਭਰਪਾਈ ਮਿਲ ਸਕਦੀ ਫਸਲ ਦੀ।
ਭਾਜਪਾ ਦੇ ਰੋਜ਼ ਲੀਡਰ ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ ਆ, ਫੋਟੋ ਲਾ ਕੇ ਮੁੜ ਜਾਂਦੇ ਆ। ਇਕੱਲੀ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ ਤੇ ਸਾਡੇ ਨਾਲ ਮਜ਼ਾਕ ਕਰ ਰਹੇ ਆ ਇੱਕ। ਪਰ ਪੰਜਾਬੀ ਹਾਂ ਅਸੀਂ, ਅਸੀਂ ਕੋਈ ਭੀਖ ਨਹੀਂ ਮੰਗਦੇ। ਸਾਡਾ ਹੱਕ ਸੀਗਾ, ਕਿਉਂਕਿ ਸਾਡਾ ਆਪਣਾ ਹੀ ਪੈਸਾ ਸੱਠ ਹਜ਼ਾਰ ਕਰੋੜ ਰੁਪਈਆ ਅਸੀਂ ਸੈਂਟਰ ਗੌਰਮੈਂਟ ਤੋਂ ਲੈਣਾ ਹੈ, ਪਹਿਲਾਂ ਤਾਂ ਉਹ ਹੀ ਨਹੀਂ ਦੇ ਰਹੇ। ਤੇ ਚਲੋ ਇਹ ਸੀਗਾ ਵੀ ਚੱਲ ਹੜ੍ਹਾਂ 'ਚ ਮਾਰਿਆ ਯਾਰ ਪੰਜਾਬ ਸਾਡਾ, ਬਹੁਤ ਪੰਜਾਬ ਢਹਿ ਗਿਆ, ਲੱਗਦਾ ਸੀ ਘੱਟੋ ਘੱਟ ਸਾਡੇ ਪੈਸੇ ਸਾਨੂੰ ਦੇ ਦੇਣ। ਤੇ ਬਲਕਿ ਹੋਰ ਇੱਕ ਬਾਰਾਂ ਸੌ ਕਰੋੜ ਵਾਲਾ ਇੱਕ ਪਿਛਲੀਆਂ ਸਰਕਾਰਾਂ ਵਾਲਾ ਘਪਲੇ ਜਿਹੜੇ ਹੈਗੇ ਨੇ, ਉਹ ਸਾਡੀ ਸਰਕਾਰ 'ਤੇ ਇੱਕ ਜਾਖੜ ਸਾਹਿਬ ਦਾ ਬਿਆਨ ਤੁਸੀਂ ਸੁਣਿਆ ਕਿ ਕਿਵੇਂ ਲਾਲ ਹੋ ਕੇ ਬੋਲ ਰਹੇ ਹੈ, ਬੁਖਲਾਏ ਪਏ ਹੈ ਵੀ ਯਾਰ ਅਸੀਂ ਪਤਾ ਨਹੀਂ ਕੀ ਕਹਤਾ ਇਹ।
ਅੱਜ ਕਿਸਾਨ ਵਿੰਗ ਦੀ ਮੀਟਿੰਗ ਹੋ ਰਹੀ ਆ। ਪਹਿਲਾਂ ਪਹਿਲਾ ਮੁੱਦਾ ਤਾਂ ਹੜ੍ਹ ਪੀੜਤਾਂ ਦੇ ਨਾਲ ਕਿਸਾਨ ਵਿੰਗ ਨੇ ਬਹੁਤ ਕੰਮ ਕੀਤਾ ਲੋਕਾਂ ਤਾਈਂ ਜਾ ਕੇ, ਔਰ ਇੱਕ ਕਿਸਾਨ ਹੀ ਕਿਸਾਨ ਦੀਆਂ ਮੁਸ਼ਕਲਾਂ ਸਮਝ ਸਕਦਾ ਹੁੰਦਾ ਵਾ। ਇਸ ਲਈ ਕਿਸਾਨ ਵਿੰਗ ਨੂੰ ਦੁਬਾਰਾ ਅਸੀਂ ਜੇ ਪ੍ਰਧਾਨ ਸਾਹਿਬ ਜੀ ਇਸ ਤੋਂ ਬਾਅਦ ਮੋਗੇ ਜਾਣਾ ਇਹਨਾਂ ਨੇ, ਜੇ ਜੇ ਜ਼ਿਲ੍ਹੇ ਬਾਹਰ ਅਸੀਂ ਮੀਟਿੰਗਾਂ ਕਰ ਰਹੇ ਹਾਂ ਜੀ, ਤਾਂ ਕਿ ਉਹਨਾਂ ਨੂੰ ਨਵੀਆਂ ਸੇਧਾਂ ਦੇ ਕੇ, ਤੇ ਕਿਉਂਕਿ ਵੀ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਸਰਕਾਰ ਕਰ ਸਕੇ। ਲੋਕਾਂ ਦੀਆਂ, ਕਿਸਾਨਾਂ ਦੀਆਂ ਮੁਸ਼ਕਲਾਂ ਲੋਕਾਂ ਤੱਕ ਪਹੁੰਚਾਉਣ ਲਈ ਅਸੀਂ ਅੱਜ ਇਹ ਮੀਟਿੰਗ ਕੀਤੀ ਆ। ਤੇ ਇੱਕ ਨਾਲ ਸਾਡੇ ਜਿਹੜੇ ਸੰਗਠਨ ਦੇ ਨਾਲ ਹੋਰ ਅਸੀਂ ਬੰਦੇ ਅਪੁਆਇੰਟ ਕੀਤੇ ਆ, ਉਹਨਾਂ ਨੂੰ ਵੀ ਅੱਜ ਇੰਟਰੋਡਕਸ਼ਨ ਮੀਟਿੰਗ ਵੀ ਸੀਗੀ ਤੇ ਉਹਨਾਂ ਨੂੰ ਵੀ ਉਹਨਾਂ ਦੀ ਡਿਊਟੀਆਂ ਅੱਗੋਂ ਦੱਸਾਂਗੇ ਵੀ ਅਸੀਂ ਤੁਸੀਂ ਭਾਈ ਕੀ ਕਰਨਾ ਜਾ ਕੇ ਆਉਂਦਾ। ਤੇ ਸਾਡੀ ਇਸ ਕਰਕੇ ਇਹ ਮੁੱਦੇ ਤੇ ਮੀਟਿੰਗ ਸੀ। ਉਹਦੇ ਬਾਰੇ ਦੇਖੋ, ਹੁਣ ਜਿਹੜੀ ਅਸਲੀ ਲੋੜ ਕਿਸਾਨਾਂ ਨੂੰ ਹੁਣ ਪੈਣੀ ਆ ਤੇ ਉਹਦੇ ਲਈ ਡੀਜ਼ਲ ਦੀ ਵੀ ਲੋੜ ਆ ਤੇ ਟਰੈਕ ਮਸ਼ੀਨਰੀ ਦੀ ਵੀ ਲੋੜ ਆ, ਕਿਉਂਕਿ ਉਹ ਐਤਕੀ ਫਸਲ ਤਾਂ ਉਹਨਾਂ ਦੀ ਉਹ ਪਹਿਲੀ ਖਰਾਬ ਹੋ ਗਈ, ਅਗਲੀ ਫਸਲ ਬੀਜਣ ਲਈ ਉਹਨਾਂ ਨੂੰ ਬਹੁਤ ਮੁਸ਼ੱਕਤ ਕਰਨੀ ਪੈਣੀ। ਇਹਦੇ ਲਈ ਸਾਡੇ ਬੜੇ ਲੋਕਾਂ ਨੇ, ਬਹੁਤ ਬੜੇ ਲੋਕ ਅੱਗੇ ਆਏ ਆ, ਕਈ ਨੇ ਟਰੈਕਟਰ ਦਿੱਤੇ ਆ ਜਾਂ ਲੋਕਾਂ ਨੇ ਬਹੁਤ, ਅਸੀਂ ਉਹਨਾਂ ਦੇ ਜਿਹਨੇ ਵੀ ਇੱਕ ਕਿਣਕਾ ਵੀ ਪਾਇਆ ਇਸ ਤਰਾਸਦੀ ਦੇ ਵਿੱਚ, ਅਸੀਂ ਉਹਦੇ ਵੀ ਬਹੁਤ ਧੰਨਵਾਦੀ ਹਾਂ ਜੀ। ਬਾਕੀ ਕਲਾਕਾਰ ਅੱਗੇ ਆਏ ਆ, ਜੋ ਵੀ ਜੋ ਵੀ ਪੰਜਾਬ ਲਈ ਖੜ੍ਹਿਆ ਆ ਕੇ ਅਸੀਂ ਉਹਨੂੰ ਜੀ ਆਇਆਂ ਕਹਿੰਦੇ ਹਾਂ, ਅਸੀਂ ਉਹਨੇ ਧੰਨਵਾਦੀ ਹਾਂ, ਕਿਉਂਕਿ ਪੰਜਾਬ ਨੇ ਹੀ ਉਹਨਾਂ ਨੂੰ ਸਿਖਾਇਆ ਵੀ ਕਿਵੇਂ ਇਹ ਲੋਕਾਂ ਨੂੰ ਰੋਟੀ ਪੰਜਾਬ ਜਾ ਕੇ ਖਵਾਉਂਦਾ ਰਿਹਾ ਵਾ, ਚਾਹੇ ਉਹ ਕਿਤੇ ਕੋਈ ਵੀ ਹੋਵੇ, ਕਦੇ ਇਹਨੇ ਜਾਤ ਪਾਤ ਧਰਮ ਨਹੀਂ ਦੇਖਿਆ ਹੈਗਾ। ਤਾਂ ਹੁਣ ਅਸੀਂ ਉਹ ਕਿਸਾਨਾਂ ਦੀਆਂ ਜਿਹੜੀਆਂ ਲੋੜਾਂ ਨੇ, ਜਿਹੜੀਆਂ ਉਹਨਾਂ ਨੂੰ ਬੇਸਿਕ ਲੋੜਾਂ ਹੁਣ ਸ਼ੁਰੂ ਹੋਣੀਆਂ ਨੇ, ਅਸੀਂ ਉਹਨਾਂ ਲਈ ਜਾਵਾਂਗੇ ਪਿੰਡਾਂ ਦੇ ਵਿੱਚ। ਸਾਡੀਆਂ ਡਿਊਟੀਆਂ ਲੱਗ ਗਈਆਂ, ਸਾਨੂੰ ਪ ਪੰਜ ਪੰਜ ਦਸ ਦਸ ਪਿੰਡ ਦੇ ਆਲਰੇਡੀ ਪਾਰਟੀ ਵੱਲੋਂ ਅਲਾਟ ਹੋ ਚੁੱਕੇ ਨੇ ਅਤੇ ਅਸੀਂ ਜਾ ਕੇ ਉਹਨਾਂ ਦੀਆਂ ਮੁਸ਼ਕਿਲਾਂ, ਉਹਨਾਂ ਨੂੰ ਜਿਹੜੀ ਵੀ ਚੀਜ਼ ਦੀ ਉੱਥੇ ਲੋੜ ਹੋਈ, ਮੌਕੇ 'ਤੇ ਪਟਵਾਰੀਆਂ ਨੂੰ ਦੋ ਕੇ ਗਿਰਦਾਵਰੀਆਂ ਕਰਨੀਆਂ ਨੇ। ਸਪੈਸ਼ਲ ਗਿਰਦਾਵਰੀਆਂ ਦੇ ਹੁਕਮ ਮਾਨ ਸਾਹਿਬ ਨੇ ਕਰ ਦਿੱਤੇ ਆ ਔਰ ਸਾਡਾ ਤਾਂ ਸਿਰਫ ਇਹੀ ਦੇਖਣਾ ਵਾ ਕਿ ਉਹਨਾਂ ਨੂੰ ਠੀਕ ਢੰਗ ਨਾਲ ਉਹ ਅਫਸਰ ਕੰਮ ਕਰ ਰਹੇ ਆ ਜਾਂ ਨਹੀਂ ਕਰ ਰਹੇ, ਔਰ ਸਪੈਸ਼ਲ ਗਿਰਦਾਵਰੀਆਂ ਜਿਹੜੀਆਂ ਹੋ ਰਹੀਆਂ ਨੇ ਉਹ ਲੋਕਾਂ ਤੱਕ ਪਹੁੰਚ ਵੀ ਰਹੇ ਆ ਜਾਂ ਨਹੀਂ ਪਹੁੰਚ ਰਹੇ। ਇਹ ਚੀਜ਼ ਜਾ ਕੇ ਅਸੀਂ ਪਿੰਡਾਂ ਵੀ ਦੇਖਾਂਗੇ। ਜਿਹੜੀਆਂ ਸਾਡੀਆਂ ਡਿਊਟੀਆਂ ਨੇ ਉਹਨੂੰ ਬੜੀ ਤਨਦੇਹੀ ਨਾਲ ਅਸੀਂ ਨਿਭਾਉਣ ਦੀ ਕੋਸ਼ਿਸ਼ ਕਰਾਂਗੇ।
ਮੈਂ ਜਤਿੰਦਰ ਸਿੰਘ ਖੰਗੂੜਾ, ਜੋ ਅੱਜ ਸਾਡੀ ਮੀਟਿੰਗ ਆ, ਮੀਟਿੰਗ ਨੂੰ ਹੈੱਡ ਕਰ ਰਹੇ ਆ ਸਾਡੇ ਚੇਅਰਮੈਨ ਗੁਰਜੀਤ ਸਿੰਘ ਗਿੱਲ ਜੀ। ਅਤੇ ਪੰਜਾਬ ਆਪਾਂ ਨੂੰ ਪਤਾ ਵਾ ਖੇਤੀ ਪ੍ਰਧਾਨ ਸੂਬਾ ਵਾ, ਜਦ ਵੀ ਕਦੇ ਵੀ ਅਨਾਜ ਦੀ ਕਮੀ ਆਈ ਆ ਤਾਂ ਸਾਡਾ ਹੀ ਪੰਜਾਬ ਹਮੇਸ਼ਾ ਅੱਗੇ ਆਇਆ, ਜਿਹਨੇ ਗਰੀਨ ਰੈਵੋਲਿਊਸ਼ਨ ਲੈ ਕੇ ਆਂਦਾ। ਪਿਛਲੇ ਸਮੇਂ ਜੋ ਹੜ੍ਹਾਂ ਦੀ ਭਾਰੀ ਮਾਰ ਪਈ ਆ, ਉਹਦੇ ਵਿੱਚ ਕਿਸਾਨੀ ਦਾ ਬਹੁਤ ਭਾਰੀ ਨੁਕਸਾਨ ਹੋਇਆ। ਸੋ ਅੱਜ ਦਾ ਜੋ ਮੀਟਿੰਗ ਆ, ਕਿਸਾਨ ਨੂੰ ਕਿਸਾਨ ਵਿੰਗ ਦੀ ਮੀਟਿੰਗ ਆ ਜੀ, ਜਿਹਦੇ ਵਿੱਚ ਕਿਸਾਨਾਂ ਪ੍ਰਤੀ ਜੋ ਅਸੀਂ ਵੱਧ ਤੋਂ ਵੱਧ ਸਹੂਲਤਾਂ ਦੇ ਸਕੀਏ, ਜੋ ਉਹਨਾਂ ਨੂੰ ਤਕੜਾ ਕਰ ਸਕੀਏ, ਉਹਦੇ ਸੰਦਰਭ 'ਚ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਆਏ ਹੋਏ ਹੜ੍ਹਾਂ ਦਾ ਜਾਇਜ਼ਾ ਲਿਆ ਜਾਊਗਾ। ਜਿੰਨੇ ਕਿਸਾਨਾਂ ਨੂੰ ਸਾਡੇ ਮਾਨ ਸਰਕਾਰ ਨੇ ਪਹਿਲਾਂ ਹੀ ਬਹੁਤ ਵਧੀਆ ਉਪਰਾਲਾ ਕੀਤਾ ਵੀ ਜਿਹੜੇ ਵੀ ਕਿਸਾਨ ਦੇ ਖੇਤ ਦੇ ਵਿੱਚ ਕੁਦਰਤੀ ਆਫਤ ਨਾਲ ਜੋ ਰੇਤ ਆਈ ਆ, ਕਿਸਾਨ ਨੂੰ ਅਧਿਕਾਰ ਦਿੱਤਾ ਕਿ ਉਹ ਆਪਣੀ ਰੇਤ ਖੇਤ ਦੇ ਵਿੱਚੋਂ ਚੱਕ ਕੇ ਵੇਚ ਸਕਦਾ, ਜਿਹਦੇ ਨਾਲ ਉਹਨਾਂ ਨੂੰ ਇੱਕ ਵਧੀਆ ਭਰਪਾਈ ਮਿਲ ਸਕਦੀ ਫਸਲ ਦੀ। ਬਾਕੀ ਤੁਹਾਨੂੰ ਪਤਾ ਅਕਸਰ ਕਿ ਕਿਸਾਨੀ ਇੱਕ ਇਹੋ ਜਿਹਾ ਕਿੱਤਾ ਵਾ ਜਿਹਦੇ ਵਿੱਚ ਕੁਦਰਤੀ ਆਫਤਾਂ ਆਉਂਦੀਆਂ ਰਹਿੰਦੀਆਂ ਨੇ। ਕਿਸਾਨ ਇੱਕ ਫਸਲ ਬੀਜ ਨੂੰ ਬੋਂਦਾ ਵਾ, ਬੜਾ ਕਰਦਾ ਵਾ, ਫਿਰ ਪਰਮਾਤਮਾ 'ਤੇ ਮਿਹਰ ਦੇ ਉੱਤੇ ਆਸ ਰੱਖਦਾ ਕਿ ਫਸਲ ਠੀਕ ਰਹੇ, ਗੜੇ ਨਾ ਪੈਣ ਜਾਂ ਕੋਈ ਹੋਰ ਆਫਤ ਨਾ ਆਵੇ। ਸੋ ਸਰਕਾਰ ਨੂੰ ਵੀ ਮੈਂ ਅਪੀਲ ਕਰਦਾ, ਸੈਂਟਰ ਗੌਰਮੈਂਟ ਨੂੰ, ਕਿ ਪੰਜਾਬ ਨਾਲ ਇੰਨਾ ਧੱਕਾ ਨਾ ਕਰੋ, ਸਾਡੇ ਕਿਸਾਨਾਂ ਦਾ ਹੱਕ ਨੂੰ ਦਿਓ। ਅਸੀਂ ਵੀਹ ਹਜ਼ਾਰ ਕਰੋੜ ਦੀ ਮੰਗ ਰੱਖੀ ਸੀ, ਬਟ ਮੋਦੀ ਸਾਹਿਬ ਫਿਰ ਸੋਲਾਂ ਸੌ ਕਰੋੜ ਜੋ ਦੇ ਕੇ ਪੰਜਾਬ ਨੂੰ ਧੱਕਾ ਕਰਕੇ ਗਏ ਨੇ। ਇਹ ਤੋਂ ਮਾੜੀ ਗੱਲ ਮੈਂ ਸਮਝ ਨਹੀਂ ਸਕਦਾ, ਕਿਉਂਕਿ ਪੰਜਾਬ ਉਹ ਸੂਬਾ ਵਾ ਜਿਹਨੇ ਹਮੇਸ਼ਾ ਭਾਰਤ ਦੇ ਔਖੇ ਟਾਈਮ ਦੇ ਵਿੱਚ ਮੂਹਰੇ ਆ ਕੇ ਮਦਦ ਕੀਤੀ ਆ। ਸੋ ਅੱਜ ਸਾਡੇ ਜੋ ਕਿਸਾਨ ਵਿੰਗ ਦੀ ਜਿਹੜੀ ਮੀਟਿੰਗ ਆ, ਇਹੀ ਮੁੱਦੇ ਦੇ ਉੱਤੇ ਆ ਕਿ ਅਸੀਂ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਕਿਵੇਂ ਖੁਸ਼ ਖੁਸ਼ਹਾਲ ਬਣਾ ਸਕੀਏ, ਕਿਵੇਂ ਵੱਧ ਤੋਂ ਵੱਧ ਸਹੂਲਤਾਂ ਉਹਨਾਂ ਨੂੰ ਦੇ ਸਕੀਏ, ਤਾਂ ਕਿ ਸਾਡੇ ਜੋ ਪੰਜਾਬੀ, ਜੋ ਸਾਡੇ ਕਿਸਾਨ ਭਰਾ ਵਾ, ਉਹ ਹਮੇਸ਼ਾ ਖੁਸ਼ਹਾਲ ਰਹਿਣ।
ਵੈਸੇ ਤਾਂ ਕਿਸਾਨ ਵਿੰਗ ਨੂੰ ਇਕੱਠਾ ਕਰਨ ਦੀ ਹੈਗੀ ਹੈ, ਨਾਲ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਉਹਨਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਹੈ ਕਿ ਪਹਿਲਾਂ ਵੀ ਕਿਸਾਨ ਵਿੰਗ ਨੇ, ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਬਹੁਤ ਵੱਡਾ ਕੰਮ ਅਸੀਂ ਕਿਸਾਨ ਵਿੰਗ ਨੇ ਹੜ੍ਹਾਂ ਦੇ ਵਿੱਚ ਲੋਕਾਂ ਦੀ ਮਦਦ ਲਈ ਕੀਤਾ ਹੈ, ਪਰ ਉਹਨਾਂ ਦੇ ਜਿਹੜੇ ਨੁਕਸਾਨ ਹੋ ਗਿਆ ਫਸਲਾਂ ਦਾ, ਘਰਾਂ ਦਾ, ਡੰਗਰਾਂ ਦਾ, ਉਹਦੇ ਜਿਹੜੇ ਸਰਵੇ ਹੋ ਰਹੇ ਨੇ ਉਹਦੇ ਵਿੱਚ ਕਿਸਾਨ ਵਿੰਗ ਸਪੈਸ਼ਲ ਆਪਦੀ ਭੂਮਿਕਾ ਨਿਭਾਊਗਾ।
ਸਰ, ਜਿਸ ਤਰੀਕੇ ਨਾਲ ਜੇਕਰ ਗੱਲ ਕਰੀਏ, ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਜਿਹੜਾ ਕੀ ਹੈ ਨੁਕਸਾਨ ਹੋਇਆ, ਫਸਲਾਂ ਖਰਾਬ ਹੋ ਗਈਆਂ ਨੇ, ਉਹਨਾਂ ਉੱਤੇ ਸਿਲਟ ਆ ਗਈ ਹੋਈ ਉਹਨਾਂ ਦੀ ਜ਼ਮੀਨਾਂ ਉੱਤੇ, ਤਾਂ ਉਹ ਕਿਸ ਤਰੀਕੇ?
ਵੈਸੇ ਤਾਂ ਸੀ ਐਮ ਸਾਹਿਬ ਨੇ ਜਿਹਦੀ ਜ਼ਮੀਨ ਉਹਦਾ ਰੇਤ ਇੱਕ ਕਾਨੂੰਨ ਬਣਾਇਆ ਹੈ ਕਿ ਕਿਸਾਨ ਆਪਣੇ ਖੇਤ ਦੇ ਵਿੱਚੋਂ ਆਪ ਰੇਤ ਚੱਕ ਸਕਦਾ ਹੈ, ਅਤੇ ਉਹਦੇ ਨਾਲ ਇਹ ਹੈ ਵੀ ਕਿਸਾਨ ਵੀ ਇਹੀ ਤਾਂ ਅਸੀਂ ਅੱਜ ਇਕੱਠੇ ਕਰੇ ਨੇ ਬੰਦੇ ਵੀ ਉਹਨਾਂ ਨੂੰ ਕੀ ਕੀ ਚੀਜ਼ਾਂ ਦੀ ਲੋੜ ਹੈਗੀ ਹੈ, ਕਿਵੇਂ ਉਹਨਾਂ ਦੀਆਂ ਫਸਲਾਂ ਬੀਜਣਗੀਆਂ ਅੱਗੇ ਅਤੇ ਕਿਵੇਂ ਉਹਨਾਂ ਦੀਆਂ ਜ਼ਮੀਨਾਂ ਪੱਧਰ ਹੋਣਗੀਆਂ ਅਤੇ ਸਰਕਾਰ ਉਹਨਾਂ ਦੀ ਕਿਵੇਂ ਹੈਲਪ ਕਰ ਸਕਦੀ ਹੈ।
ਜਿਸ ਤਰੀਕੇ ਨਾਲ ਸੈਂਟਰ ਸਰਕਾਰ ਨੇ ਸੋਲਾਂ ਸੌ ਕਰੋੜ ਰੁਪਏ ਦਾ ਇੱਕ ਡਰਾਮਾ ਜਿਹੜਾ ਕਿ ਪੰਜਾਬ ਨਾਲ ਕੀਤਾ, ਉਹਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਧੰਨਵਾਦ ਤੁਹਾਡਾ, ਤੁਸੀਂ ਪਹਿਲਾਂ ਹੀ ਡਰਾਮਾ ਕਿਹਾ ਅਤੇ ਸੱਚੀ ਮੁੱਚੀ ਦਾ ਡਰਾਮਾ ਇੱਕ ਲਈ। ਅਸੀਂ ਵੀਹ ਹਜ਼ਾਰ ਕਰੋੜ ਮੰਗ ਰਹੇ ਹਾਂ ਅਤੇ ਵੀਹ ਹਜ਼ਾਰ ਕਰੋੜ ਦੀ ਬਜਾਏ ਸਾਨੂੰ ਸੋਲਾਂ ਸੌ ਕਰੋ ਕਰੋੜ ਦੇ ਰਹੇ ਨੇ, ਜਿਹੜਾ ਕਿ ਘੱਟੋ ਘੱਟ ਬਾਰਾਂ ਸੌ ਪਿੰਡ ਜਿਹੜਾ ਸਾਡਾ ਬਿਲਕੁਲ ਢਹਿ ਗਿਆ, ਜਿਹਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਦਾ ਟੋਟਲ ਨੁਕਸਾਨ ਹੋ ਗਿਆ ਬਾਰਾਂ ਸੌ ਪਿੰਡ ਦਾ। ਸੋਲਾਂ ਸੌ ਕਰੋੜ ਨੂੰ ਤੁਸੀਂ ਬਾਰਾਂ ਸੌ ਨੂੰ ਵੰਡੋਗੇ ਤਾਂ ਸਵਾ ਕਰੋੜ ਰੁਪਈਆ ਇੱਕ ਪਿੰਡ ਨੂੰ ਆਉਂਦਾ। ਸਵਾ ਕਰੋੜ ਤੁਸੀਂ ਲਾ ਲਓ ਵੀ ਕੀ ਕਿਸੇ ਨੂੰ ਕਰ ਲਓਗੇ ਸਵਾ ਕਰੋੜ ਦੇ ਵਿੱਚ। ਅਤੇ ਮੈਂ ਤਾਂ ਹੈਰਾਨ ਆ ਵੀ ਯਾਰ ਪੰਜਾਬ ਨਾਲ ਐਡਾ ਵੱਡਾ ਧੱਕਾ ਕਿਉਂ ਹੁੰਦਾ ਹੈ।
ਮੋਦੀ ਜੀ ਤੋਂ ਬਾਅਦ ਹੁਣ ਸੁੱਤੇ ਉੱਠੇ ਰਾਹੁਲ ਗਾਂਧੀ ਜੀ ਵੀ ਆ ਰਹੇ ਨੇ ਪੰਜਾਬ ਦਾ ਦੌਰਾ ਕਰਨ ਵਾਸਤੇ, ਉਹਨੂੰ ਕਿਸ ਤਰੀਕੇ ਨਾਲ?
ਚਲੋ ਰਾਹੁਲ ਗਾਂਧੀ ਵਿਚਾਰਾ ਗੇੜਾ ਗੂੜਾ ਮਾਰ ਜੂਗਾ। ਭਾਜਪਾ ਦੇ ਰੋਜ਼ ਲੀਡਰ ਆਉਂਦੇ ਆ, ਗੇੜਾ ਮਾਰ ਕੇ ਮੁੜ ਜਾਂਦੇ ਆ, ਫੋਟੋ ਲਾ ਕੇ ਮੁੜ ਜਾਂਦੇ ਆ, ਇਕੱਲੀ ਆਪਣੇ ਆਪ ਨੂੰ ਪਤਾ ਨਹੀਂ ਕੀ ਸਮਝਦੇ ਆ ਅਤੇ ਸਾਡੇ ਨਾਲ ਮਜ਼ਾਕ ਕਰ ਰਹੇ ਆ ਇੱਕ ਲਈ। ਪਰ ਪੰਜਾਬੀ ਹਾਂ ਅਸੀਂ, ਅਸੀਂ ਕੋਈ ਭੀਖ ਨਹੀਂ ਮੰਗਦੇ, ਸਾਡਾ ਹੱਕ ਸੀਗਾ, ਕਿਉਂਕਿ ਸਾਡਾ ਆਪਣਾ ਹੀ ਪੈਸਾ ਸੱਠ ਹਜ਼ਾਰ ਕਰੋੜ ਰੁਪਈਆ ਅਸੀਂ ਸੈਂਟਰ ਗੌਰਮੈਂਟ ਤੋਂ ਲੈਣਾ ਹੈ, ਪਹਿਲਾਂ ਤਾਂ ਉਹ ਹੀ ਨਹੀਂ ਦੇ ਰਹੇ। ਅਤੇ ਚਲੋ ਇਹ ਸੀਗਾ ਵੀ ਚੱਲ ਹੜ੍ਹਾਂ 'ਚ ਮਾਰਿਆ ਯਾਰ ਪੰਜਾਬ ਸਾਡਾ, ਬਹੁਤ ਪੰਜਾਬ ਢਹਿ ਗਿਆ, ਲੱਗਦਾ ਸੀ ਘੱਟੋ ਘੱਟ ਸਾਡੇ ਪੈਸੇ ਸਾਨੂੰ ਦੇ ਦੇਣ। ਅਤੇ ਬਲਕਿ ਹੋਰ ਇੱਕ ਬਾਰਾਂ ਸੌ ਕਰੋੜ ਵਾਲਾ ਇੱਕ ਪਿਛਲੀਆਂ ਸਰਕਾਰਾਂ ਵਾਲਾ ਘਪਲੇ ਜਿਹੜੇ ਹੈਗੇ ਨੇ, ਉਹ ਸਾਡੀ ਸਰਕਾਰ 'ਤੇ ਇੱਕ ਜਾਖੜ ਸਾਹਿਬ ਦਾ ਬਿਆਨ ਤੁਸੀਂ ਸੁਣਿਆ ਕਿਵੇਂ ਲਾਲ ਹੋ ਕੇ ਬੋਲ ਰਹੇ ਹੈ, ਬਖਲਾਏ ਪਏ ਹੈ ਵੀ ਯਾਰ ਅਸੀਂ ਪਤਾ ਨਹੀਂ ਕੀ ਕਹਿਤਾ ਇਹ। ਅਤੇ ਪਰ ਪਤਾ ਨਹੀਂ ਉਹ ਮਾਨ ਸਾਹਿਬ ਦਾ ਮੁਕਾਬਲਾ ਕਰਦੇ ਆ, ਉਹਨਾਂ ਤੋਂ ਜਰਿਆ ਨਹੀਂ ਜਾਂਦਾ ਕਿ ਆਮ ਬੰਦੇ ਜਿਹੜੇ ਹੈਗੇ ਆ, ਆਮ ਲੋਕਾਂ ਦੇ ਘਰਾਂ ਦੇ ਜਿਹੜੇ ਸਾਥੀ ਆ, ਜਿਹੜੇ ਜਿਨ੍ਹਾਂ ਦਾ ਸਾਡਾ ਕੋਈ ਸਰਕਾਰ, ਸਾਡਾ ਕੋਈ ਸਿਆਸਤ ਨਾਲ ਸੰਬੰਧ ਨਹੀਂ ਸੀਗਾ, ਅਸੀਂ ਲੋਕ ਸਿਆਸੀ ਨਹੀਂ ਹੈਗੇ। ਸਾਡੀ ਤੁਸੀਂ ਪਾਰਟੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਲੋਕ ਮੇਰੇ ਨਾਲ ਗਿੱਲ ਸਾਹਿਬ ਬੈਠੇ ਨੇ, ਮੱਕੜ ਸਾਹਿਬ ਬੈਠੇ ਨੇ, ਪ੍ਰਧਾਨ ਜੀ ਬੈਠੇ ਨੇ, ਸਾਡੇ ਰਾਏਕੋਟ ਤੋਂ ਲੁਧਿਆਣੇ ਦੇ ਪ੍ਰਧਾਨ ਸਾਹਿਬ ਬੈਠੇ ਨੇ ਅਤੇ ਫਤਿਹਗੜ੍ਹ ਸਾਹਿਬ ਦੇ ਪ੍ਰਧਾਨ ਸਾਹਿਬ ਬੈਠੇ ਨੇ। ਤੁਸੀਂ ਵੇਖ ਲਓ ਸਾਰੇ ਅਸੀਂ ਅਸੀਂ ਲੋਕ ਉਹ ਆ ਜਿਹੜੇ ਖੇਤੀ ਕਰਦੇ ਕਰਦੇ ਜਾਂ ਆਪਣੇ ਕਾਰੋਬਾਰ ਕਰਦੇ ਕਰਦੇ ਆਏ ਹਾਂ। ਅਤੇ ਪਰ ਉਹਨਾਂ ਲੋਕਾਂ ਨੂੰ, ਕਿਉਂਕਿ ਉਹਨਾਂ ਨੇ ਇੱਕ ਰਿਆਸਤਾਂ ਬਣਾਈਆਂ, ਰਾਜਿਆਂ ਵਾਂਗੂ ਰਿਆਸਤਾਂ ਵੀ ਆ, ਫਲਾਣੇ ਦੀ ਰਿਆਸਤ ਆ, ਭੁੰਦੜ ਦੀ ਰਿਆਸਤ ਆ, ਜਾਖੜ ਦੀ ਰਿਆਸਤ ਆ, ਫਲਾਣੇ ਦੀ ਰਿਆਸਤ, ਵੰਡ ਵੰਡ ਰਿਆਸਤਾਂ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਦੀਆਂ ਆਪਦੀਆਂ ਪਾਰਟੀ ਦੇ ਬਣਾਈਆਂ ਹੋਈਆਂ ਸੀਗੀਆਂ, ਉਹ ਉਹਨਾਂ ਤੋਂ ਖੋਹੀਆਂ ਗਈਆਂ, ਆਮ ਲੋਕਾਂ ਨੇ ਖੋਹ ਲਈਆਂ ਅਤੇ ਉਹਨਾਂ ਨੂੰ ਸਬਰ ਕਰਨਾ ਔਖਾ ਹੈ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਜਿੰਨੇ ਵੀ ਦਰਸ਼ਕ ਇਹ ਦੇਖ ਰਹੇ ਨੇ, ਉਹਨਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਇੱਥੇ ਕਿਸਾਨ ਵਿੰਗ ਦੀ ਮੀਟਿੰਗ ਨੂੰ ਕਵਰ ਕਰਨ ਵਾਸਤੇ ਆਏ ਹੋ ਅਤੇ ਇੱਥੋਂ ਦੀਆਂ ਜੋ ਗੱਲਾਂ ਬਾਤਾਂ ਹੈਗੀਆਂ ਨੇ, ਮੁਸ਼ਕਲਾਂ ਹੈਗੀਆਂ ਨੇ, ਉਹਨੂੰ ਤੁਸੀਂ ਲੋਕਾਂ ਤੱਕ ਪਹੁੰਚਾਓਗੇ। ਅੱਜ ਸਾਡੀ ਇਸ ਮੀਟਿੰਗ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕਿਸਾਨ ਵਿੰਗ ਦੇ ਪ੍ਰਧਾਨ ਮਹਿੰਦਰ ਸਿੰਘ ਸਿੱਧੂ ਜੀ ਹੈਗੇ ਨੇ, ਸਾਡੇ ਸਟੇਟ ਦੇ ਅਹੁਦੇਦਾਰ ਗੁਰਜੀਤ ਸਿੰਘ ਗਿੱਲ ਜੀ, ਸਾਡੇ ਅਰਬਨ ਦੇ ਪ੍ਰਧਾਨ ਜਤਿੰਦਰ ਖੋੜਾ ਜੀ ਇੱਥੇ ਨਾਲ ਮੌਜੂਦ ਨੇ। ਅੱਜ ਦੀ ਇਹ ਜਿਹੜੀ ਕਿਸਾਨ ਦੀ ਵਿੰਗ ਦੀ ਮੀਟਿੰਗ ਰੱਖੀ ਗਈ ਹੈ, ਇਹਦੇ 'ਚ ਜਿਹੜਾ ਮੇਨ ਸਪੈਸ਼ਲ ਹੈਗੀ ਆ, ਇੱਕ ਤਾਂ ਜਿਹੜਾ ਹੜ੍ਹਾਂ ਤੋਂ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨਾਲ ਸੰਬੰਧਿਤ ਮੀਟਿੰਗ ਹੈਗੀ ਆ, ਦੂਸਰਾ ਇੰਟਰੋਡਕਸ਼ਨ ਮੀਟਿੰਗ ਹੈਗੀ ਹੈ, ਕਿਉਂਕਿ ਸਾਡਾ ਇਹ ਸੰਗਠਨ ਨਵਾਂ ਹੀ ਤਿਆਰ ਹੋਇਆ ਵਾ। ਇੱਥੇ ਸਾਡੇ ਮੀਟਿੰਗ ਦੇ ਵਿੱਚ ਸਾਡੇ ਹਲਕੇ ਦੇ ਪ੍ਰਧਾਨ ਇੱਥੇ ਮੌਜੂਦ ਨੇ ਔਰ ਜ਼ਿਲ੍ਹਾ ਪ੍ਰਧਾਨ ਵੀ ਕਿਸਾਨ ਵਿੰਗ ਦੇ ਮੌਜੂਦ ਨੇ ਸਾਰੇ। ਅਤੇ ਜਿਹੜੀਆਂ ਹੜ੍ਹਾਂ ਤੋਂ ਪ੍ਰਭਾਵਿਤ ਲੋਕਾਂ ਜਿਹੜੀਆਂ ਆ ਰਹੀਆਂ ਮੁਸ਼ਕਲਾਂ ਸੀਗੀਆਂ, ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਤੋਂ ਹੱਲ ਕਰਨਾ ਵਾ, ਉਹਦੇ ਬਾਰੇ ਇਹ ਸੰਬੰਧਿਤ ਮੀਟਿੰਗ ਹੈਗੀ ਆ। ਹੜ੍ਹਾਂ ਦੌਰਾਨ ਤਾਂ ਸਾਡੇ ਕਿਸਾਨ ਵਿੰਗ ਨੇ ਬਹੁਤ ਹੀ ਪਹਿਲ ਕਦਮੀ ਕਰਕੇ ਉੱਥੇ ਪਿੰਡਾਂ ਪਿੰਡਾਂ ਵਿੱਚ ਜਾ ਕੇ ਜਿੰਨੀ ਵੀ ਹੈਲਪ ਹੋ ਸਕਦੀ ਸੀਗੀ ਕਿਸਾਨਾਂ ਦੀ ਕੀਤੀ ਹੈ, ਚਾਹੇ ਉਹ ਰਾਸ਼ਨ ਦੀ ਹੋਵੇ, ਚਾਹੇ ਉਹਨਾਂ ਤੱਕ ਦਵਾਈਆਂ ਪਹੁੰਚਾਉਣ ਦੀ ਹੋਵੇ, ਚਾਹੇ ਤਰਪਾਲਾਂ ਹੋਣ, ਇਸ ਤੋਂ ਇਲਾਵਾ ਉਹਨਾਂ ਦੇ ਚਾਹੇ ਕੋਈ ਡੰਗ ਡੰਗਰਾਂ ਵਾਸਤੇ ਚਾਰਾ ਹੋਵੇ, ਉਹ ਇਹਨਾਂ ਵੱਲੋਂ ਘਰ ਘਰ ਜਾ ਕੇ ਪਹੁੰਚਾਇਆ ਗਿਆ। ਔਰ ਉਹ ਜਿਹੜੀ ਹੁਣ ਆਉਣ ਵਾਲੀਆਂ ਮੁਸ਼ਕਲਾਂ ਹੈਗੀਆਂ ਨੇ, ਜਿਸ ਜਿਸ ਤਰ੍ਹਾਂ ਜਿਸ ਤਰ੍ਹਾਂ ਪਾਣੀ ਲਹਿ ਗਿਆ ਵਾ, ਕਿਸਾਨਾਂ ਦੀਆਂ ਹੋਰ ਵੀ ਮੁਸ਼ਕਲਾਂ ਹੈਗੀਆਂ ਨੇ ਕਿ ਫਸਲ ਨੂੰ ਦੁਬਾਰਾ ਤੋਂ ਨਵੇਂ ਸਿਰੇ ਤੋਂ ਖੜ੍ਹੇ ਕਰਨਾ, ਉਹਨਾਂ ਨੂੰ ਉੱਥੇ ਡੀਜ਼ਲ ਦੀ ਲੋੜ ਪੈਣੀ ਆ, ਬੀਜਾਂ ਦੀ ਲੋੜ ਪੈਣੀ ਆ। ਉਸ ਸੰਬੰਧ ਵਿੱਚ ਸਾਰੀ ਤਿਆਰੀ ਵਾਸਤੇ ਇਹ ਇੱਥੇ ਸਾਡੇ ਮਹਿੰਦਰ ਸਿੰਘ ਸਿੱਧੂ ਜੀ ਦੀ ਪ੍ਰਧਾਨਗੀ ਹੇਠ ਮੀਟਿੰਗ ਹੋ ਰਹੀ ਆ। ਉਹਦੇ ਬਾਰੇ ਸਾਰਾ ਜਿਹੜਾ ਨਵਾਂ ਹੈਗਾ ਪ੍ਰੋਗਰਾਮ ਲਿਖਿਆ ਜਾਊਗਾ।